ਕਹਿੰਦੇ ਵੀ ਕਿਆ ਕਰਦਾ ਉੱਥੇ? ਮੈਂ ਦੱਸਿਆ ਵੀ ਇਸ ਤਰ੍ਹਾਂ ਵੀ ਮੈਂ ਡਰਾਈਵਿੰਗ ਕਰਦਾ।
ਹੂੰ।
ਤਾਂ ਉਹ ਕਹਿੰਦੇ ਉਹਨਾਂ ਦੇ ਪੈਂਦੀ ਬਟਕ ਮੂੰਹ ਚੋਂ ਨਿਕਲਿਆ, ਕਹਿੰਦੇ ਜੇ ਤੇਰੀ ਉਰੀ ਦੁਬਈ ਬਣਾ ਦਈਏ।
ਹੂੰ।
ਚਲੋ ਕਹਿੰਦੇ ਵੀ ਅਸੀਂ 4 ਕਿੱਲੋ ਲੈਂਦੇ ਹਾਂ, ਜੇ ਤੂੰ ਸਾਨੂੰ ਦਊਂਗਾ ਅਸੀਂ 5 ਲਵਾਂਗੇ, ਵੀ ਸਾਡੇ ਘਰ ਤੋਂ ਹੀ ਸ਼ੁਰੂ ਕਰ ਲੈ,
ਅੱਛਾ। ਅੱਛਾ। 5 ਕਿਲੋ ਦੁੱਧ ਅਸੀਂ ਲਵਾਂਗੇ।
ਅੱਜ ਅਸੀਂ ਲਵਾਂਗੇ।
ਹੂੰ।
ਇੱਕ ਤਾਂ ਅਸੀਂ ਕਦੇ ਟੀਕਾ ਨਹੀਂ ਲਾਇਆ ਡੰਗਰ ਦੇ।
ਹੂੰ।
ਨਹੀਂ, ਆਮ ਡੈਰੀਆਂ ਵਾਲੇ ਕਿਆ ਕਰਦੇ ਆ ਵੀ ਮੱਝ ਨੇ ਦੁੱਧ ਨਹੀਂ ਦਿੱਤਾ ਵੀ ਟੀਕਾ ਠੋਕੋ, ਦੁੱਧ ਕੱਢ ਲਓ।
ਹੂੰ। ਹੂੰ।
ਅਸੀਂ ਟੀਕਾ ਨਹੀਂ ਠੋਕਣਾ, ਅਸੀਂ ਉਹਨੂੰ ਫੀਡ ਸੁੱਟ ਦੇਣੀ ਆ ਹੋਰ ਦੋ ਤਸਲੇ।
ਹੂੰ।
ਦੇਖੋ ਵੀ ਸਾਰੇ ਬੱਚੇ ਸਾਡੇ ਘਰ ਦੇ ਤਿਆਰ ਕਰੇ ਹੋਏ ਆ। ਆਹ ਅੱਗੇ ਕੱਟੀਆਂ,
ਆ ਕੈਮਰਾ ਪਾ ਕੇ ਦਿਖਾ ਦਿਓ ਜੀ ਜਰਾ ਨਾਲ ਨਾਲ। ਹੂੰ।
ਉਹ ਨਵੀਆਂ ਝੋਟੀਆਂ ਤਿਆਰ ਕਰੀਆਂ ਵੀ ਆਪਣੀਆਂ।
ਹੂੰ।
ਸਾਨੂੰ ਦੁੱਧ ਦਾ ਵੀ ਬਹੁਤਾ ਲਾਲਚ ਨਹੀਂ ਹੈਗਾ, ਸਾਨੂੰ ਇਹ ਆ ਵੀ ਅਸੀਂ ਮੱਝਾਂ ਆਪਣੀਆਂ ਤਿਆਰ ਕਰੀਏ, ਨਸਲ ਦੀਆਂ ਤਿਆਰ ਕਰੀਏ।
ਹੂੰ। ਹੂੰ।
ਇਹਨੇ ਟਰਾਲੇ ਦਾ ਲਾਇਸੈਂਸ, JCB ਦਾ, ਡੋਜ਼ਰ ਦਾ, 3 ਲਾਇਸੈਂਸ ਦੁਬਈ ਦਿੱਤੇ ਇਹਦੇ ਕੋਲ। ਇਹ ਕਹਿ ਰਿਹਾ ਤਾਂ ਵੀ ਮੈਂ ਅਮਰੀਕਾ ਕੈਨੇਡਾ ਜਾਣਾ।
ਹੂੰ।
ਮੈਂ ਕਿਹਾ ਅਸੀਂ ਅਮਰੀਕਾ ਕੈਨੇਡਾ ਨਹੀਂ ਜਾਣਾ, ਤੂੰ ਇੱਥੇ ਪਿੱਛੇ ਮੁੜਿਆ, ਕੱਲ੍ਹ ਨੂੰ ਸਾਨੂੰ ਕੌਣ
ਹੂੰ।
ਜੇ ਅਮਰੀਕਾ ਕੈਨੇਡਾ ਚਲੇ ਜਾਂਦੇ ਤਾਂ ਇਹ ਤੁਰ ਜਾਣ ਤੇ ਜਾਨੂੰ ਪਿੱਛੇ ਤੋਂ
ਸਾਂਭੂਗਾ, ਇਹਨਾਂ ਨੂੰ ਕੌਣ ਸਾਂਭੂਗਾ। ਸਾਲ 2 ਸਾਲ ਤੋਂ ਬਾਅਦ ਨਾਲ ਬੱਕਰੀਆਂ ਦਾ, ਛੇਲਿਆਂ ਦਾ ਫਾਰਮ ਵੀ ਕਰੂੰਗਾ।
ਅਲੱਗ ਕਰੂੰ।
ਕਮਾਲ ਦੀ ਗੱਲ ਹੈ ਆਹ ਜਿਹੜੀ ਤੁਸੀਂ ਗੱਲ ਕਹੀ ਨਾ ਜੀ, ਸੱਚੀ ਗੱਲ ਕਹਿਣਾ,
ਇੱਥੇ 2000 ਤੇ ਕੰਮ ਚੱਲ ਕੇ ਇੱਕ 60 70।
170 ਤੱਕ ਪਹੁੰਚ ਗਿਆ, 1,70,000 ਤੱਕ।
ਹਾਂਜੀ, 70।
ਸਤਨਾਮ ਸਿੰਘ ਜੀ ਦੀ ਵੀ ਇੱਕ ਕਹਾਣੀ ਹੈ ਜੀ। ਦੇਖੋ ਬਾਪੂ ਜੀ ਬਹੁਤ ਵਧੀਆ ਸੇਧ ਦੇਣ ਵਾਲੇ ਹੈ। ਜਿਸ ਘਰ 'ਚ ਬਜ਼ੁਰਗ ਹੁੰਦੇ ਆ ਬੜੀ ਵੱਡੀ ਗੱਲ ਹੁੰਦੀ ਹੈ, ਤੇ ਬਜ਼ੁਰਗਾਂ ਦਾ ਕਹਿਣਾ ਮੰਨਣ ਵਾਲੇ ਹੋਣ ਤਾਂ ਹੋਰ ਵੀ ਵੱਡੀ ਗੱਲ ਹੈ। ਆਹ ਦੇਖੋ ਤੁਹਾਡੇ ਸਾਹਮਣੇ ਜਿਉਂਦੀ ਜਾਗਦੀ ਤਸਵੀਰ ਕਿ ਥਾਣੇਦਾਰ ਸਾਹਿਬ ਨੇ 4 ਸਾਲ ਪਹਿਲਾਂ ਰਿਟਾਇਰਮੈਂਟ ਲੈ ਲਈ। ਇੱਕ ਤੁਸੀਂ ਵੀ ਕਹਾਣੀ ਦੱਸੀ, ਦੁਬਈ ਜਾਣ ਦੀ ਬਜਾਏ ਇਹਨਾਂ ਨੇ ਕਿਹਾ, ਕੀ ਕਹਿੰਦੇ ਸੀਗੇ ਜੀ ਉਹ?
ਮੈਂ ਅਸਲ 'ਚ ਨਾ 2020 'ਚ ਛੁੱਟੀ ਆਇਆ ਸੀਗਾ ਜੀ ਦੁਬਈ 'ਤੇ ਜੀ।
ਅੱਛਾ, ਦੁਬਈ ਤੋਂ। ਹੂੰ।
ਦੁਬਈ ਮੈਂ ਉੱਥੇ ਟਰਾਲਾ ਚਲਾਉਂਦਾ, ਪੂਰਾ ਵਧੀਆ ਕੰਮ ਤਾ ਜੀ।
ਅੱਛਾ। ਹੂੰ।
ਛੁੱਟੀ ਆਇਆ ਤਾਂ ਕੁਦਰਤੀ ਬਾਬਾ ਜੀ ਦੇ ਦੋਸਤ ਆ ਇੱਕ ਰੋਪੜ ਤੋਂ, ਹਰਗੋਬਿੰਦ ਨਗਰ 2 ਨੰਬਰ ਗਲੀ 'ਚ ਰਹਿੰਦੇ ਆ, ਉਹ ਵੀ ਵਾਟਰ ਸਪਲਾਈ 'ਚੋਂ ਰਿਟਾਇਰ ਹੋਏ ਵੇ ਆ।
ਹੂੰ। ਹੂੰ। ਜੀ।
ਤਾਂ ਕੁਦਰਤੀ ਉਹ ਆਏ ਵੇ ਤੇ ਬਾਬਾ ਜੀ ਕੋਲ, ਬਾਬਾ ਜੀ ਨੂੰ ਪੁੱਛਦੇ, ਗੱਲਾਂ ਬਾਤਾਂ ਕਰਦੇ ਵੀ ਪੋਤਾ, ਕਹਿੰਦੇ ਵੀ ਉਹ ਤਾਂ ਬਾਹਰ ਆ, ਦੁਬਈ ਗਿਆ ਵਾ, ਵੀ ਕੁਦਰਤੀ ਹੁਣ ਛੁੱਟੀ ਆਇਆ ਵਾ, ਤੁਹਾਨੂੰ ਮਿਲਾਵਾਂ।
ਹੂੰ। ਅੱਛਾ। ਹੂੰ।
ਕਿਉਂ ਮਾਂ ਬਾਪ ਨੂੰ ਉਹ ਹੁੰਦਾ ਵੀ ਹਾਂ ਆਪਣੇ ਪੁੱਤ ਪੋਤੇ ਨੂੰ ਮਿਲਾਈਏ ਕਿਸੇ ਬੰਦੇ ਨਾਲ।
ਹੂੰ।
ਚਲੋ ਜੀ ਮਿਲਾਇਆ। ਉਹ ਕਹਿੰਦੇ ਵੀ ਕਿਆ ਕਰਦਾ ਉੱਥੇ? ਮੈਂ ਦੱਸਿਆ ਵੀ ਇਸ ਤਰ੍ਹਾਂ ਵੀ ਮੈਂ ਡਰਾਈਵਿੰਗ ਕਰਦਾ।
ਹੂੰ।
ਤਾਂ ਉਹ ਕਹਿੰਦੇ ਉਹਨਾਂ ਦੇ ਪੈਂਦੀ ਬਟਕ ਮੂੰਹ ਚੋਂ ਨਿਕਲਿਆ, ਕਹਿੰਦੇ ਜੇ ਤੇਰੀ ਉਰੀ ਦੁਬਈ ਬਣਾ ਦਈਏ।
ਹੂੰ।
ਮੈਂ ਕਿਹਾ ਜੀ ਹੋਰ ਕਿਆ ਕਰ ਸਕਦਾ, ਹੋਰ ਕਿਆ ਇਹਦੇ ਨਾਲੋਂ ਵਧੀਆ ਕਿਆ ਹੋ ਸਕਦਾ।
ਅੱਛਾ।
ਚਲੋ ਕਹਿੰਦੇ ਵੀ ਪਰ ਮੰਨਣਾ ਪੈਣਾ ਕਹਿਣਾ।
ਅੱਛਾ।
ਮੈਂ ਕਿਹਾ ਕੋਈ ਗੱਲ ਨਹੀਂ ਜੀ, ਜਿਸ ਤਰ੍ਹਾਂ ਤੁਸੀਂ ਕਹੋਗੇ ਵੀ ਵਧੀਆ ਗੱਲ ਆ, ਮੈਂ ਆਪਣੇ ਪਰਿਵਾਰ 'ਚ ਆਪਣੇ ਦਾਦਾ ਦਾਦੀ ਕੋਲ, ਆਪਣੇ ਮਾਂ ਬਾਪ ਕੋਲ, ਆਪਣੇ ਬੱਚਿਆਂ 'ਚ ਰਹੂੰਗਾ।
ਹੂੰ। ਹੂੰ।
ਉਹ ਕਹਿੰਦੇ ਵੀ ਕੰਮ ਤਾਂ ਤੁਹਾਡੇ ਹੈਗਾ ਪਰ ਤੁਹਾਨੂੰ ਨਜ਼ਰ ਨਹੀਂ ਆਉਂਦਾ ਜੋ ਅੱਜ ਕੱਲ੍ਹ ਟਾਈਮ ਚੱਲ ਰਿਹਾ ਲੋਕ, ਕਿਉਂ ਜ਼ਿਮੀਂਦਾਰ ਪਰਿਵਾਰ ਤਾਂ 5, 7, 10 ਡੰਗਰ ਹਰ ਘਰ 'ਚ ਹੁੰਦੇ ਹੀ ਆ।
ਹੂੰ। ਹੂੰ।
ਤਾਂ ਚਲੋ ਡੈਡੀ ਨੇ ਵੀ ਵਧੀਆ ਨਾਲ ਦੀ ਨਾਲ ਨੌਕਰੀ ਦੇ ਹਿਸਾਬ ਨਾਲ ਮੈਂ ਬਾਹਰ ਵੀ ਚਲੇ ਗਿਆ, ਫਿਰ ਵੀ ਪਿੱਛੇ ਕਾਰੋਬਾਰ ਰੱਖਿਆ।
ਹੂੰ।
ਫਿਰ ਚਲੋ ਕਹਿੰਦੇ ਵੀ ਅਸੀਂ 4 ਕਿੱਲੋ ਲੈਂਦੇ ਹਾਂ, ਜੇ ਤੂੰ ਸਾਨੂੰ ਦਊਂਗਾ ਅਸੀਂ 5 ਲਵਾਂਗੇ, ਵੀ ਸਾਡੇ ਘਰ ਤੋਂ ਹੀ ਸ਼ੁਰੂ ਕਰ ਲੈ,
ਅੱਛਾ। ਅੱਛਾ। 5 ਕਿਲੋ ਦੁੱਧ ਅਸੀਂ ਲਵਾਂਗੇ।
ਅੱਜ ਅਸੀਂ ਲਵਾਂਗੇ।
ਹੂੰ
ਉਹਨਾਂ ਦੇ ਘਰ ਤੋਂ ਐਸਾ ਸ਼ੁਰੂ ਕਰਿਆ, ਦੋ ਘਰ ਉਹਨਾਂ ਨੇ ਹੋਰ ਲਵਾਤੇ, ਉਹਨਾਂ ਦੀ ਬਹੁਤ ਬਹੁਤ ਧੰਨਵਾਦ ਆ।
ਹੂੰ ਹੂੰ
ਤਾਂ ਵੀ ਅੱਗੇ ਉਹਨਾਂ ਨੇ ਗਾਈਡ, ਕਿਉਂ ਉਹ ਪੁਰਾਣੇ ਸ਼ਹਿਰ 'ਚ ਰਹਿੰਦੇ ਤੇ, ਤਾਂ ਬਾਕੀ ਆਪਣੀ ਕੁਆਲਿਟੀ
ਹੂੰ ਹੂੰ।
ਇਹ 2000
15-20 ਦਿਨ ਬਾਅਦ 50 ਕਿਲੋ ਦੁੱਧ ਲੱਗਣ ਲੱਗ ਗਿਆ, ਫਿਰ ਕੁਆਂਟਲ ਹੋ ਗਿਆ, 2.5 ਕੁਆਂਟਲ ਦੁੱਧ ਲੱਗ ਜਾਂਦਾ ਰੋਪੜ 'ਚ।
2.5 ਕੁਇੰਟਲ ਦੁੱਧ ਲੱਗ ਜਾਂਦਾ ਜੀ।
2.5 ਕੁਆਂਟਲ ਦੁੱਧ ਲੱਗ ਜਾਂਦਾ।
ਆ ਸਿੱਧਾ ਤੁਸੀਂ ਡੈਰੀ ਡੂਰੀ ਚ ਵੀ ਪਾਉਂਦੇ?
ਨਾ ਜੀ ਨਾ,
ਅੱਛਾ, ਡੈਰੀ ਚ ਨਹੀਂ ਪਾਉਂਦੇ,
ਡੈਰੀ 'ਚ ਨਹੀਂ ਪਾਉਂਦੇ, ਸਿੱਧੇ ਘਰਾਂ ਵਿੱਚ ਸਪਲਾਈ ਆ।
ਸਿੱਧਾ ਘਰਾਂ 'ਚ
ਸਿੱਧਾ ਡਾਇਰੈਕਟ ਟੂ ਕਸਟਮਰ।
ਹਾਂਜੀ ਹਾਂਜੀ।
ਕਸਟਮਰ।
ਆਹ ਹੈ ਗੱਲ ਸਹੀ, ਆਹ ਹੈ ਸਹੀ ਗੱਲ।
ਪਰ ਸੇਲ ਵੀ ਆਪ ਕਰਨਾ, ਉਹ ਵੀ ਕੋਈ ਨੌਕਰ ਨਹੀਂ ਰੱਖਿਆ ਵਾ, ਆਪ ਹੀ ਜਾਣਾ।
ਹੂੰ। ਆਪ ਹੀ ਜਾਣਾ ਆ ਤਾਂ ਤੁਸੀਂ ਮੈਨੂੰ ਮਿਲਦੇ ਰੋਪੜ ਚ।
ਹਾਂਜੀ ਹਾਂ, ਉਹਦਾ ਮਤਲਬ ਆਏ ਆ ਵੀ ਜੇ ਮਾਲਕ ਗਾਹਕ ਨੂੰ ਸਿੱਧਾ ਨਹੀਂ ਮਿਲੂਗਾ ਕਦੇ ਕੰਮ ਬਰਾਬਰ ਨਹੀਂ ਚੱਲੂਗਾ।
ਹੂੰ
ਜੇ ਕੋਈ ਕਮੀ ਪੇਸ਼ੀ ਹੋਊਗੀ
ਇਹ ਆ ਵੀ ਦੁੱਧ ਦਾ ਕੰਮ ਇਹੋ ਜਿਹਾ ਵੀ ਆਪਾਂ ਨੌਕਰ ਨੂੰ ਪਾ ਕੇ ਦਿੰਦੇ ਹਾਂ ਤੇ ਅਸੀਂ ਤਾਂ ਸਹੀ ਦੁੱਧ ਪਾ ਕੇ ਦੇ ਦੇਣਾ।
ਹੂੰ
ਉਹਨੇ ਰਸਤੇ ਦੇ ਵਿੱਚ ਕਿਸੇ ਢਾਬੇ ਵਾਲੇ ਨੂੰ 2 ਕਿਲੋ ਵੇਚਤਾ, 2 ਕਿਲੋ ਪਾਣੀ ਪਾਤਾ, ਬਾਨਾਂ ਦੇ ਉਲਾਂਭੇ ਸਾਨੂੰ ਆਉਣੇ।
ਹੂੰ
ਹੁਣ ਪਿੱਛੇ ਮੈਂ ਤੁਹਾਨੂੰ ਛੋਟੀ ਜਿਹੀ ਗੱਲ ਦੱਸਦਾ,
ਨਹੀਂ।
ਹੂੰ
ਹੋਰ ਵੀ
ਮੈਂ ਡਿਊਟੀ ਦੇ ਨਾਲ ਨਾਲ ਡੰਗਰ ਰੱਖੇ ਆ, 15, 20, 25 ਡੰਗਰ ਰੱਖਦਾ ਰਿਹਾ ਮੈਂ ਨੌਕਰਾਂ ਦੇ ਸਿਰ ਪਰ।
ਹੂੰ ਹੂੰ ਹੂੰ
ਕਿਉਂ ਸਾਂਝ ਸਵੇਰ ਮੈਂ ਜੱਜ ਸਾਹਿਬ ਨਾਲ ਡਿਊਟੀ ਕਰੀ ਆ, ਐਡੀਸ਼ਨ ਸੈਸ਼ਨ ਜੱਜਾਂ ਨਾਲ, ਜੱਜ ਸਾਹਿਬ ਨਾਲ, ਤੇ ਉਹਨਾਂ ਨੂੰ ਦੱਸਦੀ ਦਾ ਵੀ ਮੈਂ ਉਹਨਾਂ ਡੈਰੀ ਦਾ ਕਰ ਦਿੰਦਾ।
ਹੂੰ ਹੂੰ
ਚਲੋ ਉਹਨਾਂ ਦਾ ਵੀ ਸਹਿਯੋਗ ਤਾਂ ਧੰਨਵਾਦ ਉਹਨਾਂ ਦਾ ਵੀ ਮੈਨੂੰ ਟਾਈਮ ਦਿੰਦੇ। ਤੇ
ਹੂੰ
ਵੀ ਇੱਕ ਤਾਂ ਅਸੀਂ ਕਦੇ ਟੀਕਾ ਨਹੀਂ ਲਾਇਆ ਡੰਗਰ ਦੇ।
ਹੂੰ
ਨਹੀਂ ਆਮ ਡੈਰੀਆਂ ਵਾਲੇ ਕਿਆ ਕਰਦੇ ਆ ਵੀ ਮੱਝ ਨੇ ਦੁੱਧ ਨਹੀਂ ਦਿੱਤਾ ਵੀ ਟੀਕਾ ਠੋਕੋ ਦੁੱਧ ਕੱਢ ਲਓ।
ਹੂੰ ਹੂੰ
ਅਸੀਂ ਟੀਕਾ ਨਹੀਂ ਠੋਕਣਾ, ਅਸੀਂ ਉਹਨੂੰ ਫੀਡ ਸਿੱਟ ਦੇਣੀ ਆ ਹੋਰ ਦੋ ਤਸਲੇ, ਵੀ ਤੇਰੇ ਥੱਲੇ ਦੁੱਧ ਹੋਊਗਾ ਤੂੰ ਤਾਂ ਆਪੇ ਕਹੂੰਗੀ ਵੀ ਮੈਨੂੰ ਚੋ।
ਹੂੰ ਹੂੰ
ਤੁਸੀਂ ਡੈਰੀਆਂ ਦੇ ਵਿੱਚ ਦੇਖਿਆ ਹੋਊਗਾ ਵੀ ਅਗਲੇ ਕਟਰੂ ਬਛਰੂ ਨਹੀਂ ਪਾਲਦੇ, ਵੀ ਸਾਨੂੰ ਦੁੱਧ ਦਾ ਲਾਲਚ ਆ।
ਹੂੰ।
ਸਾਨੂੰ ਦੁੱਧ ਦਾ ਲਾਲਚ ਨਹੀਂ, ਅਸੀਂ ਨਾਲ ਆਪਣਾ ਬੱਚੇ ਵੀ ਤਿਆਰ ਕਰਨੇ ਆ।
ਅੱਛਾ, ਉਹ ਤਿਆਰ ਕਰਨੇ, ਉਹਨਾਂ ਦਾ ਹਿੱਸਾ ਦੇਣਾ ਉਹਨਾਂ ਨੂੰ।
ਹੁਣ ਉਹ ਤੁਸੀਂ ਦੇਖੋ ਵੀ ਸਾਰੇ ਬੱਚੇ ਸਾਡੇ ਘਰ ਦੇ ਤਿਆਰ ਕਰੇ ਹੋਏ ਆ। ਆਹ ਅੱਗੇ ਕੱਟੀਆਂ,
ਆ ਕੈਮਰਾ ਪਾ ਕੇ ਦਿਖਾ ਦਿਓ ਜੀ ਜਰਾ ਨਾਲ ਨਾਲ। ਹੂੰ
ਉਹ ਨਵੀਆਂ ਝੋਟੀਆਂ ਤਿਆਰ ਕਰੀਆਂ ਵੀ ਆਪਣੀਆਂ।
ਹੂੰ
ਸਾਨੂੰ ਦੁੱਧ ਦਾ ਵੀ ਬਹੁਤਾ ਲਾਲਚ ਨਹੀਂ ਹੈਗਾ, ਸਾਨੂੰ ਇਹ ਆ ਵੀ ਅਸੀਂ ਮੱਝਾਂ ਆਪਣੀਆਂ ਤਿਆਰ ਕਰੀਏ, ਨਸਲ ਦੀਆਂ ਤਿਆਰ ਕਰੀਏ।
ਹੂੰ ਹੂੰ। ਮੈਂ ਅਕਸਰ ਕਹਿੰਦਾ ਹੁੰਦਾ, ਜਿਹਨੂੰ ਜਿਉਣ ਦਾ ਹੈ ਤਰੀਕਾ ਉਹਦਾ ਇੱਥੇ ਹੀ ਹੈ ਅਮਰੀਕਾ ਜੀ, ਹੈ ਨਾ ਜੀ? ਜਿਹਨੂੰ ਜਿਉਣ ਦਾ ਹੈ ਸਲੀਕਾ ਜਾਂ ਤਰੀਕਾ ਉਹਦਾ ਇੱਥੇ ਹੀ ਹੈ ਅਮਰੀਕਾ। ਤਾਂ ਬਾਪੂ ਜੀ ਦੇ ਉਸ ਮਿੱਤਰ ਦਾ ਨਾਮ ਦੱਸਿਓ ਜਿਨ੍ਹਾਂ ਨੇ ਸਲਾਹ ਦਿੱਤੀ ਸੀ ਤੁਹਾਨੂੰ।
ਅਮਰਜੀਤ ਸਿੰਘ ਹੈ ਜੀ, ਸਰਦਾਰ ਅਮਰਜੀਤ ਸਿੰਘ।
ਸਰਦਾਰ ਅਮਰਜੀਤ ਸਿੰਘ ਜੀ।
ਹਾਂਜੀ ਹਾਂਜੀ।
ਕਮਾਲ ਕਰਤਾ ਜੀ। ਦੇਖੋ ਜੀ ਪੰਜਾਬੀਓ, ਤੁਸੀਂ ਆ ਸਤਨਾਮ ਸਿੰਘ ਜੀ ਦੀ ਗੱਲ ਸੁਣੀ ਹੈ ਔਰ ਬਾਪੂ ਜੀ ਦੇ ਇਹ ਪੋਤਾ ਜੀ ਹੈ ਔਰ ਇਹਨਾਂ ਨੇ ਕਿੰਨੀ ਵਧੀਆ ਗੱਲ ਕਹੀ ਹੈ ਜੀ ਕਿ ਬਾਪੂ ਜੀ ਦੇ ਮਿੱਤਰ ਨੇ ਸਲਾਹ ਦਿੱਤੀ ਕਿ ਇੱਥੇ ਹੀ ਡੈਰੀ ਦਾ ਕੰਮ ਕਰ ਲਓ। ਜੇ ਸਾਰੇ ਪੰਜਾਬੀ ਨੌਜਵਾਨ ਇਦਾਂ ਕਰਨ ਲੱਗ ਜਾਣ ਤੁਹਾਡੇ ਵਰਗੇ ਤਾਂ ਗੱਲ ਬਣ ਸਕਦੀ ਹੈ।
ਇਹਨੇ ਟਰਾਲੇ ਦਾ ਲਾਇਸੈਂਸ, JCB ਦਾ, ਡੋਜ਼ਰ ਦਾ, 3 ਲਾਇਸੈਂਸ ਦੁਬਈ ਦਿੱਤੇ ਇਹਦੇ ਕੋਲ। ਇਹ ਕਹਿ ਰਿਹਾ ਤਾਂ ਵੀ ਮੈਂ ਅਮਰੀਕਾ ਕੈਨੇਡਾ ਜਾਣਾ।
ਹੂੰ
ਮੈਂ ਕਿਹਾ ਅਸੀਂ ਅਮਰੀਕਾ ਕੈਨੇਡਾ ਨਹੀਂ ਜਾਣਾ, ਤੂੰ ਇੱਥੇ ਪਿੱਛੇ ਮੁੜਿਆ, ਕੱਲ੍ਹ ਨੂੰ ਸਾਨੂੰ
ਹੂੰ।
ਜੇ ਅਮਰੀਕਾ ਕੈਨੇਡਾ ਚਲੇ ਜਾਂਦੇ ਤਾਂ ਇਹ ਤੁਰ ਜਾਣ ਤੇ ਜਾਨੂੰ ਪਿੱਛੇ ਤੇ।
ਕੌਣ ਸਾਂਭੂਗਾ, ਇਹਨਾਂ ਨੂੰ ਕੌਣ ਸਾਂਭੂਗਾ?
ਆ ਤਾਂ ਗੱਲਾਂ ਹੀ ਬੜੀਆਂ ਵਧੀਆ ਸੁਣਾਤੀਆਂ ਅੱਜ। ਆਹ ਮੁੰਡੇ ਨੂੰ ਬੜੀ ਸੇਧ ਦਿੱਤੀ ਤੁਸੀਂ, ਇੱਥੇ ਸੈੱਟ ਕਰ ਲਿਆ ਹੈ ਜੀ।
ਹੋਰ ਨਾ ਬਹੁਤ ਸ਼ੁਕਰ ਹੈ, ਹੌਸਲਾ ਹੈ, ਮੇਰੀ ਮਰਜ਼ੀ ਨਾਲ ਪਰਿਵਾਰ ਬੈਠਾ ਹੈ।
ਹੈਂ ਦੁਬਈ। ਆਹ ਦੇਖਿਆ ਕਿੰਨੀ ਵਧੀਆ, ਮੈਨੂੰ ਪੂਰਾ ਹੌਸਲਾ ਹੈ ਕਿ ਮੇਰੀ ਮਰਜ਼ੀ ਦੇ ਨਾਲ ਪਰਿਵਾਰ ਬੈਠਾ ਜੀ। ਆਹ ਲਓ ਜੀ, ਕਮਾਲ ਦੀ ਗੱਲ ਹੈ।
ਬਾਕੀ ਦੂਜੀ ਗੱਲ ਇਹ ਵੀ ਆ ਵੀ ਇਹਦੇ ਵਿੱਚ ਮੇਰੇ ਪਰਿਵਾਰ ਦਾ ਸਹਿਯੋਗ ਆ।
ਬਾਹਰ ਜਿਹੜੀ ਬਾਹਰ।
ਹੂੰ
ਇੱਕ ਲਗਤ ਬੰਦਾ ਦੁਬਈ ਦਾ ਲੱਖ ਰੁਪਈਆ 50,000 ਛੱਡ ਕੇ ਤਨਖਾਹ ਉਰੇ ਆ ਕੇ ਨਵਾਂ ਕੰਮ ਵੀ ਨਹੀਂ ਸ਼ੁਰੂ ਕਰ ਸਕਦਾ। ਜੇ ਮੇਰੇ ਪਰਿਵਾਰ ਨੇ ਮੇਰੀ ਸਪੋਰਟ ਕਰੀ ਆ ਤਾਂ ਮੈਂ ਸਟੈਂਡ ਹੋਇਆ।
ਹੂੰ ਹੂੰ। ਬਿਲਕੁਲ।
ਬਾਕੀ ਹੱਥੀਂ ਮਿਹਨਤ, ਉਰੇ ਮਿਹਨਤ ਕਰਨੀ ਪੈਂਦੀ ਆ।
ਹੂੰ
ਇਹ ਨਹੀਂ ਪਤਾ ਵੀ ਉੱਥੇ ਉਰੇ ਨਾਲੋਂ ਵੀ ਜ਼ਿਆਦਾ ਮਿਹਨਤ ਕਰ।
ਉਰੇ ਮਿਹਨਤ ਕਰਕੇ ਨਹੀਂ ਰਿਹਾ। ਹੁਣ ਬੱਕਰੀਆਂ ਦਾ ਕੰਮ ਆ, ਬੱਕਰੀਆਂ ਦਾ ਕੰਮ ਇੰਨਾ ਜ਼ਬਰਦਸਤ ਕੰਮ ਆ, ਬੱਕਰੀ ਫਾਰਮ 'ਚ ਇੰਨੇ ਪੈਸੇ ਆ, ਜਿਹੜਾ 10-12 ਹਜ਼ਾਰ ਨੂੰ ATM ਪਰ ਲੱਗਿਆ ਵਾ, ਉਹ 20-25 ਬੱਕਰੇ ਪਾਲ ਲਵੇ, ਹਰੇਕ ਮਹੀਨੇ ਦੋ ਵੇਚ ਕੇ ਆਪਣੀ ਤਨਖਾਹ ਬਣਾਈ ਜਾਵੇ।
ਹੂੰ ਹੂੰ ਹੂੰ। ਕਿਆ ਜ਼ਬਰਦਸਤ ਗੱਲ ਕਹੀ ਇਹਨਾਂ ਨੇ।
ਇੱਕ ਸਾਲ ਦਾ ਛੇਲਾ, ਇੱਕ ਸਾਲ ਦਾ ਬੱਚਾ ਬੱਕਰਾ ਪਾਲਿਆ ਵਾ, 50-60 ਕਿੱਲੋ ਦਾ ਹੋ ਜਾਂਦਾ, 400 ਰੁਪਏ ਕਿੱਲੋ ਨੂੰ ਜਿਉਂਦਾ ਝਟਕਾਈ ਲੈਂਦੇ ਆ।
ਹੂੰ ਹੂੰ ਹੂੰ
20 ਕਿੱਲੋ ਦਾ ਨਾ 50 ਕਿੱਲੋ ਦਾ 20,000 ਦਾ ਹੋ ਗਿਆ, ਪੰਜ ਚੌਕਾ 20, ਇੱਕ ਮਹੀਨੇ ਦੀ ਤਨਖਾਹ ਨਿਕਲੇ ATM ਪਰ, ATM ਪਰ 15-15 ਹਜ਼ਾਰ ਨੂੰ ਨੌਕਰੀ ਕਰਦੇ।
ਹੂੰ। ਉੱਥੇ ਨੌਕਰੀਆਂ ਕਰੀ ਜਾਣਗੇ। ਮੈਂ ਤਾਂ ਹੀ ਕਹਿੰਦਾ ਗੱਲ ਸਰਦਾਰ ਜੀ ਤੁਸੀਂ ਬੜੀ ਜ਼ਬਰਦਸਤ ਕਹੀ ਆ ਇਹ।
ਕਹਿਣ ਦਾ ਮਤਲਬ।
ਮੈਂ ਤੁਹਾਨੂੰ ਦੱਸਦਾ ਵੀ ਮੈਂ ਇੱਕ ਛੇਲੀ, ਮੇਰੇ ਕੋਲ ਨੌਕਰ ਤਾਂ ਇੱਕ, ਉਹ ਮੈਨੂੰ ਕਹਿੰਦਾ ਵੀ ਛੇਲੀ ਲੈ ਕੇ ਦਿਓ ਸਰਦਾਰ ਜੀ।
ਹੂੰ
ਛੇਲੀ ਲੈ ਕੇ ਦੇਤੀ 2000 ਦੀ।
ਹੂੰ
ਸਵਾ ਸਾਲ ਬਾਅਦ ਮੇਰੇ ਕੋਲ ਗੱਡੀਆਂ ਵਾਲੇ ਆ ਗਏ, ਉੱਥੇ ਬਾਹਰ ਮੋਟਰ 'ਤੇ ਬੈਠੇ ਆ, ਗੱਡੀਆਂ ਵਾਲੇ ਆ ਕੇ ਕਹਿੰਦੇ ਛੇਲੀ ਫਿਰਦੀ ਤੀ ਖੁੱਲ੍ਹੀ।
ਹੂੰ ਹੂੰ
ਮੈਂ ਇੱਕ ਬਲਦ ਵਾਲਾ ਹਲ ਬਣਾਇਆ ਵਾ ਤਾ ਗੰਨਾ ਸੀਡਨ ਨੂੰ, ਬਲਦ ਤਾਂ ਦੇਸੀ ਰੱਖਿਆ ਵਾ।
ਹੂੰ। ਅੱਛਾ।
ਉਹ ਕਹਿੰਦੇ ਬਲਦ ਵੇਚ ਦੇ।
ਹੂੰ ਹੂੰ
ਮੈਂ ਕਿਹਾ ਵੀ ਬਲਦ ਨਹੀਂ ਵੇਚਣਾ, ਇਹਨੇ ਹੁਣ 6 ਮਹੀਨੇ ਖੜ੍ਹ ਕੇ ਖਾਣਾ ਸਾਲ।
ਹੂੰ।
ਛੇਲੀ ਵੇਚ ਦੇ। ਮੈਂ ਕਿਹਾ ਯਾਰ ਛੇਲੀ ਲੈ ਲਓ, ਹੋਰ ਲਿਆਉਂਗਾ। ਛੇਲੀ ਵੇਚੇ, ਮੈਂ ਉਹਨਾਂ ਨੂੰ ਟਪਾਰ ਮਾਰੀ, ਕਹਿੰਦੇ ਕਿੰਨੇ ਪੈਸੇ? ਮੈਂ ਕਿਹਾ 10,000 ਦੇ ਦਿਓ। 9500 ਦੀ ਲੈ ਲਈ ਜੀ ਉਹਨਾਂ ਨੇ। 2000 ਦੀ ਛੇਲੀ ਲਈ ਹੋਈ, ਸਾਲ ਬਾਅਦ 9500 ਦੀ ਵਿਕੀ।
ਅੱਛਾ। ਹੂੰ।
ਉਹੀ ਅੱਠ, ਉਹਦੇ ਵਿੱਚੋਂ ਹੀ 8000 ਦੇ ਮੈਂ ਚਾਰ ਬੱਚੇ ਹੋਰ ਲਿਆਂਦੇ।
ਅੱਛਾ।
ਚਾਰ ਬੱਚੇ ਲਿਆਂਦੇ ਜੀ, ਉਹ ਚਾਰੇ ਸਾਲ ਬਾਅਦ 37,000 ਦੇ ਵੇਚਤੇ।
ਹੂੰ
37,000 ਦੇ ਉਹ ਵੇਚਤੇ, 15,000 ਦੇ 6 ਫੇਰ ਲਿਆਂਦੇ, ਉਹ 6 95,000 ਦੇ ਵੇਚੇ ਸਵਾ ਸਾਲ ਬਾਅਦ।
ਹੂੰ। ਉਹ ਲੱਖ ਦੇ ਨੇੜੇ ਪਹੁੰਚ ਗਈ ਗੱਲ ਜੀ।
ਠੀਕ ਹੈ ਜੀ।
ਹੂੰ
ਫੇਰ ਮੈਂ ਮੁਕੇਰੀਆਂ 'ਤੇ ਜਾ ਕੇ 10 ਬੱਚੇ ਲਿਆਏ ਛੇਲਿਆਂ ਦੇ 30,000 ਦੇ।
ਹੂੰ ਹੂੰ
ਉਹ ਸਾਲ ਬਾਅਦ ਫਿਰ ਲੋਕਡਾਊਨ ਲੱਗ ਗਿਆ।
ਹੂੰ।
ਲੋਕਡਾਊਨ 'ਤੇ ਅਗਲੇ ਸਾਲ ਨੂੰ ਤਕੜੇ ਹੋ ਗਏ, 1,65,000 ਦੇ 70 ਦੇ ਵੇਚੇ ਉਹ।
ਵਾਹ ਜੀ ਵਾਹ, ਕਮਾਲ ਹੈ।
ਹੁਣ ਮੈਂ ਛੇਲਿਆਂ ਦਾ ਤਾਂ ਨਹੀਂ ਬਣਾਇਆ ਵੀ ਮੈਂ ਬਗਲ ਕਰਿਆ, ਪਿੱਛੇ ਦਰਖਤ ਲੱਗੇ ਵੇ ਆ, ਫਲ ਫਰੂਟ ਦੇ ਬੂਟੇ ਲੱਗੇ ਵੇ ਆ, ਵੀ 6 ਬੱਕਰੀਆਂ ਨੇ, ਉਹ ਨਹੀਂ ਛੱਡਣੇ।
ਹੂੰ ਹੂੰ।
ਮੈਂ ਤਾਂ ਸਾਲ 2 ਸਾਲ ਤੋਂ ਬਾਅਦ ਨਾਲ ਬੱਕਰੀਆਂ ਦਾ, ਛੇਲਿਆਂ ਦਾ ਫਾਰਮ ਵੀ ਕਰੂੰਗਾ।
ਅਲੱਗ ਕਰੂੰ।
ਕਮਾਲ ਦੀ ਗੱਲ ਹੈ ਆਹ ਜਿਹੜੀ ਤੁਸੀਂ ਗੱਲ ਕਹੀ ਨਾ ਜੀ, ਸੱਚੀ ਗੱਲ ਕਹਿਣਾ।
ਇੱਥੇ 2000 ਤੇ ਕੰਮ ਚੱਲ ਕੇ ਇੱਕ 60
170 ਤੱਕ ਪਹੁੰਚ ਗਿਆ, 1,70,000 ਤੱਕ।
ਹਾਂਜੀ, 70,000।
ਮੇਰੇ ਜ਼ਿਹਨ 'ਚ ਕਈ ਵਾਰੀ ਆਉਂਦਾ ਜੀ, ਅਸੀਂ ਆਪਣੇ ਕੈਮਰੇ ਤੇ ਇਹ ਸੰਦੇਸ਼ ਵੀ ਦਿੰਦੇ ਰਹਿੰਦੇ ਹਾਂ ਕਿ ਆਹ ਬੈਂਕਾਂ 'ਚ ਲੱਗ ਗਏ ਜੀ, ਕਿਤੇ ਸ਼ੋਰੂਮ 'ਚ ਲੱਗ ਗਏ ਜੀ, ਕਰਿਆਨੇ ਦੇ ਸ਼ੋਰੂਮ 'ਚ ਲੱਗ ਗਏ ਜੀ, ਵੱਡੇ ਵੱਡੇ ਮਾਲ 'ਚ ਲੱਗ ਗਏ ਜੀ, ਉਹਦੀ ਬਜਾਏ ਆਹ ਕੰਮ ਸ਼ੁਰੂ ਕਰਨ ਜੀ।
ਬਿਲਕੁਲ। ਮੈਂ ਨੌਕਰੀ ਦੇ ਨਾਲ ਨਾਲ 20 ਡੰਗਰ ਵੀ ਸਵੇਰੇ ਕਰਕੇ ਜਾਣਾ, ਸ਼ਾਮ ਨੂੰ ਆ ਕੇ ਕਰਨਾ।
ਹੂੰ ਹੂੰ
ਨੌਕਰ ਵੀ ਕੋਈ ਨਹੀਂ ਤਾਂ ਹੁੰਦਾ, ਫੇਰ ਵੀ ਸਾਰਿਆ 20 ਡੰਗਰ ਵੀ ਸਾਂਭਿਆ, ਡਿਊਟੀ ਵੀ ਕਰੀ ਆ।
ਹੂੰ ਹੂੰ ਹੂੰ।
ਵੀ ਮਹੀਨਾ ਮਹੀਨਾ 2-2 ਮਹੀਨੇ ਨੌਕਰ ਵੀ ਕਈ ਵਾਰ ਨਹੀਂ ਤਾਂ ਮਿਲਦਾ।